ਮਿੱਤਰੋ, ਜੇ ਤੁਸੀਂ ਆਪਣੇ ਘੋੜੇ ਘੋੜੀਆਂ, ਵਛੇਰਾ ਵਛੇਰੀ ਐਨ ਤੰਦਰੁਸਤ ਰੱਖਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਦੇ ਉੱਪਰ ਜ਼ਰੂਰ ਗੌਰ ਕਰਿਓ। ਤੇ ਤੁਹਾਡੇ ਨਾਲ ਅੱਜ ਇੱਕ ਬੰਦਾ ਮਿਲਾਉਣ ਲੱਗਿਆ ਜਿਹੜਾ ਹਰ ਇੱਕ ਪ੍ਰੋਬਲਮ ਦਾ ਹੱਲ ਆ ਉਹਦੇ ਕੋਲੇ। ਆਪਣੇ ਘੋੜਾ ਘੋੜੀ, ਵਛੇਰਾ ਵਛੇਰੀ ਨੂੰ ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਆ, ਕੋਈ ਪਾਣੀ ਘੱਟ ਪੀਂਦਾ, ਕੋਈ ਲਿੱਦ ਮੋਟੀ ਜਾਂ ਪਤਲੀ ਕਰਦਾ, ਕਿਸੇ ਦੇ ਅੱਖਾਂ 'ਚ ਗਿੱਡ ਆਉਂਦੀ ਆ, ਕਿਸੇ ਨੂੰ ਕਿਸੇ ਤਰ੍ਹਾਂ ਦੀ ਵੀ ਦਿੱਕਤ ਆ, ਕੋਈ ਵੀ ਆ, ਜਿੰਨੀ ਵੀ ਘੋੜਿਆਂ 'ਚ ਪ੍ਰੋਬਲਮ ਹੁੰਦੀਆਂ ਨੇ, ਸਾਰੀਆਂ ਬਿਮਾਰੀਆਂ ਦਾ ਹੱਲ ਹੈਗਾ। ਤੇ ਮੁੰਡਾ ਮਸਾਲਾ ਤਿਆਰ ਕਰਦਾ, ਉਸ ਹਿਸਾਬ ਨਾਲ ਤੁਸੀਂ ਮਸਾਲਾ ਤਿਆਰ ਕਰਵਾ ਸਕਦੇ ਹੋ ਤੋਂ ਬਾਈ ਤੋਂ। ਤੇ ਵੀਡੀਓ ਸਾਰੀ ਐਂਡ ਤੱਕ ਬਣੇ ਰਹੋ। ਸਾਰੀਆਂ ਜਿੰਨੀਆਂ ਵੀ ਚੀਜ਼ਾਂ ਬਾਈ ਕੋਲ ਹੈਗੀਆਂ ਨੇ, ਸਾਰੀਆਂ ਬਾਰੇ ਆਪਾਂ ਪੁੱਛਾਂਗੇ, ਕਿਹੜੀ ਚੀਜ਼ ਕਿਸ ਕੰਮ ਵਾਸਤੇ ਆ, ਕਿਹੜੀ ਚੀਜ਼ ਕਿਸ ਕੰਮ ਵਾਸਤੇ ਆ। ਤੇ ਲੈ ਵੀ ਸਾਰੀ ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਜੇ ਕੋਈ ਸੱਜਣ ਮਸਾਲਾ ਤਿਆਰ ਕਰਵਾਉਣਾ ਚਾਹੁੰਦਾ ਤਾਂ ਬਾਈ ਨਾਲ ਫੋਨ ਤੇ ਗੱਲਬਾਤ ਕਰ ਲਿਓ, ਤੇ ਨੰਬਰ ਸਕਰੀਨ ਤੇ ਦਿੱਤਾ ਹੋਇਆ ਬਾਈ ਦਾ। ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਹੋ। ਬਣੇ ਰਹੋ ਆਪਣੀ ਵੀਡੀਓ ਨਾਲ, ਆਜੋ।
ਭਰਾ ਆਹ ਤਾਂ ਹੈਗੇ ਭੇੜ ਇਹ, ਜਿਵੇਂ ਪਸ਼ੂ ਲਿੱਸਾ ਉਹ ਫੁਲਾਵਟ ਵਾਸਤੇ ਹੈ।
ਹਾਂਜੀ, ਠੀਕ ਹੈ,
ਆ ਹੈਗਾ ਵੀਰ ਕੇਸੂ ਫੂਲ, ਅੱਖ 'ਚ ਗਿੱਡ ਨਹੀਂ ਆਉਂਦੇ ਇਹਦੇ ਨਾਲ ਪਸ਼ੂਆਂ ਦੇ।
ਸਹੀ ਆ।
ਇਹ ਹੈਗੇ ਕੋੜ ਤੁੰਬੇ, ਬਾਈ ਬਾਦੀ ਨੂੰ ਮਾਰਿਆ।
ਕੋੜ ਤੁਮੇ, ਹਾਂ,
ਹਾਂਜੀ, ਇਹ ਹੈਗੀ ਸਰਨਾਈ की पत्ती, जिमें बंद पे जा लीद का गोहे का उसमें काम करेगा। ये चिरायता है जी, खाज खुजली नहीं होती घोड़ी के इससे।
ਠੀਕ ਆ ਜੀ। ਚਰੈਤਾ, ਹਾਂਜੀ,
हाँ, ये काला बांसा है जी, खंग में काम करेगा। ये काला नून हो गया, ਪਾਣੀ ਚੰਗਾ ਪੀਵੇਗਾ ਇਹਦੇ ਨਾਲ ਪਸ਼ੂ।
ਠੀਕ ਆ ਜੀ, ਸਹੀ ਆ ਜੀ।
ਇਹ ਸੁੱਕੇ ਆਂਵਲੇ ਹੋ ਗਏ, ਦਿਲ ਦਿਮਾਗ ਕੋ ਤਾਕਤ ਦੇ।
ਸੁੱਕਾ ਆਂਵਲਾ ਹੋ ਗਿਆ ਜੀ, ਹਾਂਜੀ।
ਇਹ ਪਲਾਵੇ ਹੋ ਗਏ ਵੀਰ ਜੀ, ਪਲਾਵਾ, ਹਾਂ, ਹੀਟ पे ਲਾਉਣ ਵਾਸਤੇ ਹੈ ਪਸ਼ੂ ਕੇ।
ਭਲਾਵੇਂ ਹੋ ਗਿਆ, ਹਾਂਜੀ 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 ਜੀ,
ਇਹ ਹੋ ਗਿਆ ਜੀ ਕੜੂ।
ਠੀਕ ਆ ਜੀ।
ਹਾਂਜੀ, ਇਹ ਰੇਸ਼ਾ ਨਹੀਂ ਹੋਤਾ ਪਸ਼ੂ ਕੇ। ਇਹ ਕੜੂ ਕਾਲੀ ਜੀਰੀ ਹੋ ਗਈ, ਜਾਣਦੇ ਹੀ ਹੋਣੇ ਇਹਨੂੰ ਤਾਂ ਤੁਸੀਂ।
ਕਾਲੀ ਜੀਰੀ ਹੋ ਗਈ, ਹਾਂਜੀ ਹਾਂਜੀ ਹਾਂਜੀ,
ਇਹ ਹੋ ਗਈ ਜੌਂ ਖਾਰ, ਪਿਸ਼ਾਬ ਖੁੱਲ ਕੇ ਕਰ ਲੈ ਇਹਦੇ ਨਾਲ ਜਾਨਵਰ। ਇਹ ਹੋ ਗਈ ਜੀ ਅਲਸੀ ਤਾਰਾ ਮੀਰਾ।
ਠੀਕ ਆ ਜੀ। ਅਲਸੀ ਤੇ ਤਾਰਾ ਮੀਰਾ, ਹਾਂ,
ਹਾਂਜੀ, ਸਾਈਲਿੰਗ ਲਾਵੇ ਪਸ਼ੂ ਇਸਸੇ। ਇਹ ਭਰਾ ਹੋ ਗਈ ਸੌਂਫ, ਹਾਜ਼ਮਾ ਕਰੇਗੀ।
ਸੌਂਫ, ਸਹੀ ਆ ਜੀ,
ਇਹ ਜਵੈਣ ਹੈ, ਗੰਦ ਮਿੱਟੀ ਨਹੀਂ ਚਾਟਤਾ इससे ਪਸ਼ੂ।
ਸਹੀ ਆ ਜੀ,
ਇਹ ਮੇਥਰੇ ਹੋ ਗਏ, ਬਾਏ को खत्म करेंगे ਮੇਥਾ।
ਠੀਕ ਆ ਜੀ।
ਇਹ ਹਰੜ ਹੋ ਗਈ, ਦਾਣਾ ਪਾਣੀ ਹਜਮ ਕਰੇ।
ਹਰੜਾਂ,
ਇਹ ਬੇਲਾਂ ਦੀ ਗੁੱਦ ਹੋ ਗਈ, ਬੇਲ ਗੁੱਦ ਢੂਈ ਨੂੰ ਮਜ਼ਬੂਤ ਕਰੇਗੀ।
ਸਹੀ ਆ,
ਇਹ ਇਹ ਠਿਕਰੀ ਨਿਸ਼ਾਦਰ ਹੋ ਗਿਆ ਜੀ, ਦਰਦ ਨਹੀਂ ਬਣੇਗਾ इससे, ਠਿਕਰੀ ਨਿਸ਼ਾਦਰ।
ਠੀਕ ਆ ਜੀ। ਠੀਕ ਰੀ ਨਿਸ਼ਾਦਰ,
ਆ ਗਲੋ ਬੇਲ ਹੋ ਗਈ, ਬੁਖਾਰ में काम करेगी।
ਬੁਖਾਰ ਦੇ ਗਲੋ ਵਾਲੀ ਬੇਲ
ਹਾਂਜੀ, ਇਹ ਦਾਵਾ ਫੂਲ ਹੋ ਗਿਆ, ਲਿੱਸਾ ਨਹੀਂ ਹੋਗਾ ਪਸ਼ੂ। ਇਹ ਬੜੀ ਹਰੜ ਹੋਗੀ।
ਬੜੀ ਹੈ ਉਹ।
ਹਾਂਜੀ, ਇਹ ਨਾਲਾ ਦਾ ਛਿਲਕਾ ਹੋ ਗਿਆ, ਮੌਕ ਨਹੀਂ ਲੱਗੇਗੀ इससे।
ਅੱਛਾ
ਇਹ ਆਪਣਾ ਲੋਟਾ ਸੁੱਜੀ ਹੋ ਗਈ।
ਅੱਛਾ, ਉਹਦੇ ਨਾਲ ਮੋਕ ਹਟ ਜਾਂਦੀ ਹੈ ਇਹਦੇ ਨਾਲ,
ਹਾਂਜੀ, ਇਹਦੇ ਨਾਲ ਤੇ ਉਹਦੇ ਨਾਲ ਉਹ ਪਈ ਹੈ ਵਿਚਾਲੇ। ਹਾਂਜੀ, ਇਹ ਦੋ ਚੀਜ਼ਾਂ ਦੇਣੀ ਪੈਂਦੀ।
ਠੀਕ ਆ,
ਆ ਅਰਜੁਨ ਕੀ ਛਾਲ ਹੈ, ਪਸ਼ੂ ਕੇ ਕੀੜੇ ਨਹੀਂ ਹੋਤੇ, ਜੂਨ ਨਹੀਂ ਹੋਤੇ। ਇਹ ਭਾਜੀ ਸਾਰੀਆਂ ਚੀਜ਼ਾਂ ਪੀਸ ਕੇ ਦੇਣੀ ਸਾਹਮਣੇ ਹੀ।
ਠੀਕ ਆ, ਠੀਕ ਆ, ਸਹੀ ਆ ਜੀ।
ਹਾਂਜੀ, ਇੱਕ ਪਸ਼ੂ ਕੋ ਇਤਨਾ ਮਸਾਲਾ ਪੜੇਗਾ।
ਇਹ ਕੀ ਭਾਅ ਵੀਰ ਬਣਦਾ ਮਸਾਲਾ?
ਇਹ ਸਾਰੀਆਂ ਚੀਜ਼ਾਂ ਪਾ ਕੇ ਤਿੰਨ ਸੌ ਰੁਪਏ ਕਿਲੋ ਹੈ ਵੀਰ।
ਤਿੰਨ ਸੌ ਰੁਪਏ ਕਿਲੋ ਬਣਦਾ। ਠੀਕ ਆ, ਠੀਕ ਆ,
ਜੀ।
ਠੀਕ ਆ, ਠੀਕ ਆ ਵੀਰੇ। ਲੈ ਵੇ।